ਹਾਲੀ ਭੜੀ ਕੀ ਨਾਮ ਆਇਆ ਭਾਈ ਮੇਰਾ ਨਾਮ ਕਮਲ ਕੁਮਾਰ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਭਾਈ ਸੁਲਤਾਨਪੁਰ ਦੇ ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਬਰਾਦਰ ਦੇ ਨਾਲ ਤੇ ਰਾਤ ਭਾਜੀ ਉਹਨੂੰ ਰਾਤ ਨੂੰ ਘਰੋਂ ਕਹਿ ਕੇ ਕਿ ਮੈਂ ਰੋਟੀ ਖਾਣ ਚੱਲਾਂ ਹਾਂ ਰੋਟੀ ਖਾ ਕੇ ਆਂਦਾ ਹਾਂ ਤੇ ਮਾਲ ਮਾਲ ਮੰਡੀ ਲੱਗੇ ਕੋਈ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਭਾਜੀ ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ ਭਾਜੀ 14 ਗੋਲੀਆਂ ਲੱਗੀਆਂ ਜੀ ਹਾਂ ਜੀ ਉਹਨਾਂ ਜਿਹੜਾ ਮੁੰਡਾ ਸੀ ਉਹਦੇ ਚ 4 ਗੋਲੀਆਂ ਲੱਗੀਆਂ ਜੀ ਉਹਦਾ ਬਚਾ ਹੋਇਆ ਮੁੰਡਾ ਦਾ ਤਾਂ ਕਿਹੜੀ ਗੱਡੀ ਦੇ ਵਿੱਚ ਭਾਈ ਕਰੇਤਾ ਗੱਡੀ ਦੇ ਵਿੱਚ ਹੂੰ ਤਾਂ ਕੋਈ ਨਹੀਂ ਕਰ ਰਹੀ ਕਿਤੇ ਭਾਈ ਹੱਲੇ ਕਾਰਵਾਈ ਪੁਲਸਾ ਕਰਦੇ ਪਏ ਹੱਲੇ ਹੱਲੇ ਕੋਈ ਸਾਨੂੰ ਗੱਲ ਨਹੀਂ ਕੀਤੀ ਪੁਲਸਾ ਨੇ ਕਾਰਵਾਈ ਕਹਿੰਦੇ ਕਰਦੇ ਪਏ ਆਪਾਂ ਬਸ ਕੋਈ ਤੁਹਾਡਾ ਭਰਾ ਕਰਦਾ ਕੀ ਹੈ ਭਾਈ ਦਿੱਲੀ 베ਸ ਤੇ ਕਲੈਕਸ਼ਨ ਕਰਦਾ ਹੈ ਦਿੱਲੀ 베ਸ ਤੇ ਇਹ ਭਾਈ 11 ਸਾਢੇ ਕਿ 11:00 ਵਜੇ ਦਾ ਟਾਈਮ ਹੀ ਕਹਿੰਦਾ ਮੈਂ ਖਾਣਾ ਖਾਣ ਚੱਲਾਂ ਬਾਹਰ ਤੇ ਮੈਂ ਘਰ ਨਹੀਂ ਖਾਣੀ ਰੋ ਰੋਟੀ ਕਿੰਨੀਆਂ ਗੋਲੀਆਂ ਲੱਗੀਆਂ ਨੇ ਉਹ ਟੋਟੇ ਕਰਾ ਦੇ ਭਾਈ 14 ਗੋਲੀਆਂ ਲੱਗੀਆਂ ਸੀ ਮੌਕੇ ਤੇ ਡੈੱਡ ਹੋ ਗਿਆ ਮੁਕਦਮਾ ਨੰਬਰ 120 ਦਰਜ ਕੀਤਾ ਆਵਾਜ਼ ਦਾ 100 110 BN ਸਟੇਟ ਪੱਤੀ ਆਦਮੇ 5-6 ਨੌਜਵਾਨ ਆਏ ਮੋਟਰਸਾਈਕਲਾਂ ਤੇ ਇੱਕ ਕਰੇਟਾ ਗੱਡੀ ਦੇ ਜਾਂਦੇ ਪਏ ਸੀ ਤੇ ਗੋਲੀਆਂ ਮਾਰ ਤੇ ਕਿੰਨੇ ਵਜੇ ਦੀ ਘਟਨਾ ਜੀ ਇਹ ਸਾਰੀ

ਇਹਨੂੰ ਕਾਰਵਾਈ ਪੋਸਟਮਾਰਡ ਨੂੰ ਹੋਏਗਾ ਪਤਾ ਲੱਗੇਗਾ ਵੀ ਕਿੰਨੀ ਗੱਲ ਹੈ ਤਰਪਚਾ ਦੇ ਹਾਂਜੀ ਉਸ ਸੈਕਟਰ ਵੱਲੋਂ ਪੁੱਛਦੇ ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਨੋਜ਼ਵਾਨਾ ਹਾਂਜੀ ਹਾਂਜੀ ਸੀਮਾ ਦੇ ਤੇ ਜੀਆਂ ਬਖਵਾਸ ਤਾਂ ਕੋਈ ਸੀਸੀਟੀਵੀ ਕੈਮਰੇ ਚ ਚੈੱਕ ਕਰਦੇ ਯਾਰ ਆ ਰਹੀ ਆ ਸੀ ਸੀਸੀਟੀਵੀ ਦਾ ਕਿੰਨੀ ਦਿਖਾਈ ਦੇ ਰਿਹਾ ਜੀ ਦੇਖੋ ਹੁਣ ਸਫੀਸ਼ ਕਰਕੇ ਫੇਰੀ ਪਤਾ ਲੱਗੇਗਾ